ਜੋ ਪੰਥਕ ਰਮਿੰਦੇ ਜਿੱਥੇ ਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ ਉਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਕੇ ਸਾਬਕਾ ਜਸਦਰ ਸਿੰਘ ਅਕਾਲ ਤਖਤ ਸਾਹਿਬ ਉਹਨਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਜੋ ਉਹਨਾਂ ਤੇ ਤਸ਼ੱਦਦ ਹੋਇਆ ਜਿਵੇਂ ਉਹਨਾਂ ਨੂੰ ਕਤਲ ਕੀਤਾ ਗਿਆ ਪਗੋੜਾ ਕਰਾਰ ਦਿੱਤਾ ਗਿਆ ਜੋ ਉਹ ਤਵਾੜੀ ਰਿਪੋਰਟ ਆਈ ਉਹ ਰਿਪੋਰਟ ਨੂੰ ਦਬਾ ਕੇ ਰੱਖਿਆ ਗਿਆ ਇਹਨੀਆਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਹੋਈ ਹੈ ਬੀਗਾਨ ਕੀ ਕਰਨਾ ਚਾਹੀਦਾ ਹੈ ਕਿਵੇਂ ਇਸ ਨੂੰ ਸਾਰੀ ਪਬਲਿਕ ਨੂੰ ਸਾਰੇ ਪੰਥ ਨੂੰ ਇਸ ਚੀਜ਼ ਤੋਂ ਕਿਵੇਂ ਗਿਆਤ ਕਰਨਾ ਚਾਹੀਦਾ ਹੈ ਅਤੇ ਕਿਵੇਂ ਇਨਸਾਫ ਲੈਣ ਵਾਸਤੇ ਸਾਨੂੰ ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਇਹਦੇ ਤੇ ਵਿਚਾਰਾ ਹੋਈਆਂ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਇਹਨਾਂ ਦਾ ਅਸੀਂ ਚਾਹਾਂਗੇ ਕਿ ਦੋਵਾਂ ਦਾ ਤਾਲਮਿਲ ਹੋਵੇ ਤੇ ਇਹਦੇ ਨਾਲ ਹੋਰ ਵੀ ਜਿਹੜੇ ਵਕੀਲ ਐ ਉਹ ਪੰਥਕ ਨਮਾਇਦਿਆਂ ਦੀ ਰਾਇ ਹੈ ਕਿ ਹੋਰ ਵਕੀਲਾਂ ਦੀ ਨਾਲ ਰਾਇ ਲੈ ਕੇ ਵੀ ਇੱਕ ਸਾਂਝਾ ਗਰੁੱਪ ਬਣਾਇਆ ਜਾਵੇ ਤਾਂ ਕਿ ਕੋਈ ਕਮੀ ਨਾ ਰਹਿ ਜਾਵੇ ਨੰਬਰ ਇੱਕ ਤਾਂ ਇਹ ਗੱਲ ਹੋਈ ਹੈ ਦੂਸਰਾ ਅਸੀਂ ਸਿੰਘ ਸਾਹਿਬ ਜਿਹਦਰ ਸਿੰਘ ਅਕਾਲਤਖਸ ਸਾਹਿਬ ਫਾਈ ਰਗਵੀਰ ਸਿੰਘ ਜੀ ਨੂੰ ਅੱਜ ਫਿਰ ਅਪੀਲ ਕਰਦੇ ਆਂ ਕਿ ਪਹਿਲੀ ਜਨਵਰੀ ਨੂੰ ਇੱਥੇ ਹੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅੰਥ ਰਤਨ ਅਤੇ ਫਖਰੇ ਕੌਮ ਦੋ ਓਵਾਰਡ ਦਿੱਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹਦੇ ਲਈ ਉਹ ਨਜ਼ਰਬ ਕਰਦੇ ਹੋਣ ਕਿ ਉਹਨਾਂ ਨੂੰ ਇਹੋ ਜਿਹੇ ਵੱਡੇ ਓਵਾਰਡ ਦਿੱਤੇ ਜਾਣ ਉਹਨਾਂ ਦੇ ਸਮੇਂ ਦੇ ਵਿੱਚ ਹੀ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਰਿਪੋਰਟ ਆ ਗਈ ਸੀ ਤੇ ਨਮਾਇंदे ਵੀ ਮਿਲਦੇ ਰਹੇ ਪੰਥ ਦੇ ਬਾਰ ਬਾਰ ਉਹਨਾਂ ਨੂੰ ਜਾ ਕੇ ਕਿ ਰਿਪੋਰਟ ਨੂੰ ਜਨਤਵੀ ਕਰੋ ਤੇ ਇਹਦੇ ਤੇ ਐਕਸ਼ਨ ਵੀ ਕਰੋ ਇਹਨੂੰ ਹਰਕਤ ਵਿੱਚ ਲਿਆਓ ਦੋਸ਼ੀਆਂ ਨੂੰ ਸਜ਼ਾਵਾ ਦਿਓ ਪਰ ਇਹ ਕੁਝ ਨਹੀਂ ਹੋ ਸਕਿਆ ਸੋ ਇਸ ਵਾਸਤੇ ਸਿੰਘ ਸਾਹਿਬ ਜੀ ਨੂੰ ਅੱਜ ਬੇਰਸੀ ਅਪੀਲ ਕਰਦੇ ਆ ਕਿ ਸਾਡੇ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂਕੇ ਦੀਆਂ ਗੁਰਦੁਆਰਾ ਸਮਰਥਕ ਦੇ ਗੁਰਦੁਆਰਾ ਸਭ ਦੀ ਕਮੇਟੀ ਨੇ ਹੋਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਕੇਂਦਰੀ ਸਿਰ ਗੁਰੂ ਸਿੰਘ ਸਭਾ ਨੇ ਬਹੁਤ ਸਾਰੀਆਂ ਜੋ ਬਿਨੇ ਪੱਤਰ ਲੈਟਰ ਭੇਜੇ ਐ ਸਿੰਘ ਸਾਹਿਬ ਜੀ ਨੂੰ ਅਤੇ ਹੋਰ ਵੀ ਭੇਜ ਰਹੇ ਨੇ ਕਿ ਤੁਸੀਂ ਇੱਥੇ ਕਾਰਵਾਈ ਕਰੋ ਉਹਦੇ ਤੋਂ ਫਖਰੇ ਕੌਮ ਜੋ ਅਤੇ ਜੋ ਪੰਥ ਰਤਨ ਵਾਰ ਦਿੱਤੇ ਗਏ ਉਹਨੂੰ ਵਾਪਸ ਲਾਓ ਸਿੰਘ ਸਾਹਿਬ ਇੱਥੇ ਜਲਦੀ ਕਾਰਵਾਈ ਕਰਨ ਅਤੇ ਪੰਥ ਨੂੰ ਦੱਸਣ ਕਿ ਕਦੋਂ ਤੱਕ ਕਾਰਵਾਈ ਕਰਨਗੇ ਇਹ ਅਸੀਂ ਅਪੀਲ ਕਰਦੇ ਆ ਨੰਬਰ 1 ਤਾ ਦੂਸਰਾ ਇਸ ਨੂੰ ਅਸੀਂ ਸੰਸਾਰ ਪੱਧਰ ਤੇ ਲਿਜਾਣ ਵਾਸਤੇ ਪ੍ਰੋਗਰਾਮ ਲਿਖੇ ਆ ਪੰਥਕ ਜਥੇਬੰਦੀਆਂ ਨੇ ਕਿ ਗਾਂ ਅਸੀਂ ਕੀ ਕਰਨਾ ਹੈ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਪੰਥਕ ਨਮਾਇੰਦਾ ਇਕੱਠ ਰੱਖਿਆ ਗਿਆ ਜਿੱਦੇ ਤੇ ਖੁੱਲੀ ਵਿਚਾਰ ਚਰਚਾ ਹੋਵੇਗੀ ਕਿ ਸਾਨੂੰ ਅਗਾਹ ਕੀ ਕਰਨਾ ਚਾਹੀਦਾ ਹੈ ਕਿਵੇਂ ਅਸੀਂ ਇਨਸਾਫ ਲੈ ਸਕਦੇ ਹਾਂ ਉਹਦੇ ਵਿੱਚ ਜੱਜ ਸਾਹਿਬਾਨ ਰਿਟਾਇਰਡ ਅਤੇ ਹੋਰ ਬੁੱਧੀਜੀਵੀ ਵਕੀਲ ਪ੍ਰੋਫੈਸਰ ਸਹਿਬਾਨ ਅਤੇ ਪੰਜਾਬ ਤੋਂ ਬਾਹਰੋਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ ਔਰ ਜਾ ਕੇ ਵੀ ਸੱਦਾ ਦੇਵਾਂਗੇ ਇਹ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਜਿਹੜੀ ਹੈ ਇੱਕ ਨਮੈਂਦਾ ਇਕੱਠ ਰੱਖਿਆ ਗਿਆ ਹੈ ਅਤੇ ਇੱਕ ਅਸੀਂ ਜਿਹੜਾ ਮਾਰਚ ਹੈ ਜਿਹਨੂੰ ਅਸੀਂ ਇਨਸਾਫ ਮਾਰਚ ਕਰ ਲਈਏ ਜਾਂ ਇੱਕ ਸਿੰਘਾਂ ਦੀ ਵਿਚਾਰ ਸੀ ਇਹ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ 'ਚ ਲਿਖਿਆ ਹੈ ਇਤੀ ਮਾਰ ਪਾਈ ਕਰਨ ਲਾਣੇ ਕਹਿ ਤੈਂ ਕਿ ਦਰਦ ਨਾ ਆਇਆ ਇਸ ਸਲੋਗਨ ਥੱਲੇ ਅਸੀਂ ਬਾਣੀ ਦਾ ਆਸਰਾ ਲੈ ਕੇ ਗੁਰਦੁਆਰਾ ਦੀਨਾ ਸਾਹਿਬ ਤੋਂ ਜਿੱਥੇ ਮਹਾਰਾਜ ਕਲਗੀ ਧਰਮਾਰੇ ਨੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਸੀ ਉੱਥੋਂ ਇੱਕ ਹਿਦਾਇਤ ਦੇਣ ਵਾਸਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵੀ ਪਹਿਲੀਆਂ ਸਰਕਾਰਾਂ ਵਾਂਗੂ ਸਰਦਾਰ ਭਗਵੰਤ ਸਿੰਘ ਵੀ ਉਸ ਲਿਸਟ 'ਚ ਨਾ ਆ ਜਾਣ ਕਿ ਪਹਿਲੀਆਂ ਸਰਕਾਰਾਂ ਨੇ ਵਿਕਾਸ ਸਿੰਘ ਬਾਦਲ ਜੀ ਨੇ ਅਮਨੰਦਰ ਸਿੰਘ ਜੀ ਨੇ ਜੰਨੀ ਜੀ ਨੇ ਇਹਨਾਂ ਰੋਟਾਂ ਦੇ ਉੱਪਰ ਕੋਈ ਅਸਰ ਨਹੀਂ ਕੀਤਾ ਅਤੇ ਨਾਂਦੋਸ਼ੀਆਂ ਨੂੰ ਸਜ਼ਾ ਦਵਾਈ ਤੇ 2-3 ਸਾਲ ਹੋ ਹੋ ਚੱਲੇ ਨੇ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਿਆ ਇਹਨਾਂ ਵੀ ਹਲੇ ਤੱਕ ਕੋਈ ਹਰਕਤ ਨਹੀਂ ਕੀਤੀ ਉਹਨਾਂ ਨੂੰ ਵੀ ਜਿਹੜਾ ਇਹ ਸਾਡਾ ਅੰਸਾ ਮਾਰਚ ਹੋਊਗਾ ਇੱਤੀ ਮਾਰਪਈ ਕਰਨਾਂ ਨੇ ਕਹਿੰਦਾ ਕਿ ਦਰਦਨਾ ਆ ਇਹ ਦੀਨਾ ਸਾਹਿਬ ਤੋਂ ਤੱਕ ਸ੍ਰੀ ਦਮਦਮਾ ਸਾਹਿਬ ਤੱਕ ਹੋਏਗਾ ਜਿਸ ਦੀ ਜਿਹੜੀ ਤਰੀਕ ਹੈ ਉਹ ਦਾ ਐਲਾਨ 10 ਫਰਵਰੀ ਨੂੰ ਕੀਤਾ ਜਾਏਗਾ ਇਹ ਅੱਜ ਅਸੀਂ ਪ੍ਰੋਗਰਾਮ ਲਿਖੇ ਹੈ ਅਤੇ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਹੈ ਇਹ ਇਨਸਾਫ ਲਵਾਂਗੇ ਕਿਉਂਕਿ ਜੋ ਕੁਝ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਮਾਗੀ ਦੀ ਕਾਨਫਰੰਸ ਵਿੱਚ ਬੋਲਿਆ ਉਹ ਚੋਂ ਵੱਡੀ ਬਖਲਾਟ ਵਿੱਚ ਹੈ ਕਿਉਂਕਿ ਉਹਨੂੰ ਲੱਗਦਾ ਕਿ ਮੇਰੇ ਪਿਤਾ ਤੋਂ ਅੰਥ ਰਤਨ ਤੇ ਫਕਰੇ ਕੌਮ ਵਰਗੇ ਵਾਰ ਜਿਹੜੇ ਹੈ ਉਹ ਵਾਪਸ ਕਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਹੈ ਇੱਥੇ ਗੱਲ ਕਿਸੇ ਪਿਤਾ ਦੀ ਜਾਂ ਕਿਸੇ ਘਰ ਦੀ ਨਹੀਂ ਗੱਲ ਕੌਮ ਦੀ ਹੈ ਕੌਮ ਦੇ ਜਥੇਦਾਰ ਦਾ ਕਤਲ ਹੋਇਆ ਤੇ ਸਾਤਲਾਂ ਦੀ ਪੁਸਤਪਰਾਹੀ ਕੀਤੀ ਗਈ ਹੈ ਉਸ ਸੀਐਮ ਨੇ ਇਸ ਕਰਕੇ ਉਹ ਇਸ ਕਰਕੇ ਅਸੀਂ ਉਹਨਾਂ ਨੇ ਸਾਡੇ ਤੇ ਸਿੱਧੇ ਇਲਜ਼ਾਮ ਲਾਏ ਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸ਼ਬਦਾਵਲੀ ਸਾਡੇ ਤੇ ਲੱਖ ਵਾਰੀ ਦੋਸ਼ ਲਾਓ ਵਿਰੋਧ ਕਰੋ ਜੋ ਮਰਜ਼ੀ ਕਰੋ ਪਰ ਜਿਹੜੀ ਤੁਹਾਡੀ ਸ਼ਬਦਾਵਲੀ ਹੈ ਉਹ ਪੰਥ ਕਰਵੈਤਾਂ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਇਹ ਅੱਜ ਅਸੀਂ ਇੱਕ ਹੋਰ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਨੌ ਮੈਂਬਰੀ ਕਮੇਟੀ ਬਣਾਈ ਹੈ ਜਿਹੜੀ ਸਾਰੀਆਂ ਕਿਸਾਨ ਜੁਗੀਆਂ ਨਾਲ ਨਾਲ ਅਤੇ ਹੋਰ ਜਿਹੜੀਆਂ ਸਾਡੀਆਂ ਹਮਦਰਦ ਤੇ ਹਮਖਿਆਲੀ ਜਥੇਬੰਦੀਆਂ ਉਹਨਾਂ ਨਾਲ ਸਾਰ ਸੇਵਾ ਵਾਲੇ ਮਹਾਪੁਰਖਾਂ ਨਾਲ ਸੰਤ ਸਮਾਜ ਨਾਲ ਨਿਹੰਗ ਸਿੰਘ ਜਥੇਬੰਦੀਆਂ ਨਾਲ 10 ਫਰਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਸ ਕਾਫਲੇ ਦੇ ਹਮਰਾਹੀ ਬਣਾਵਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਆਪਣਾ ਸਾਫ ਲਈਏ ਕਿਉਂਕਿ ਇਹ ਕੇਸ ਜੱਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ ਕੋਈ ਕਿਸੇ ਦਾ ਨਿੱਜੀ ਨਹੀਂ ਸਾਡੇ 20 ਵਿਖਰੇਵੇਂ ਹੋ ਸਕਦੇ ਆ ਪਰ ਇੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ ਇਹ ਸਾਨੂੰ ਉਮੀਦ ਹੈ ਅੱਜ ਜੋ ਪੰਥਕ ਜਥੇਬੰਦੀਆਂ ਨੇ ਫੈਸਲੇ ਲਏ ਆ ਇਹਨੂੰ ਅਸੀਂ ਲਾਗੂ ਕਰਵਾਵਾਂਗੇ ਹਰ ਯਤਨ ਕਰਾਂਗੇ ਤੇ ਆਖਰ ਤੱਕ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਇਨਸਾਫ ਲੈ ਕੇ ਰਾਵਾਂਗੇ ਸਿੰਘ ਸਾਹਿਬ ਨੋ ਮੈਂਬਰੀ ਕਮੇਟੀ ਚ ਕੌਣ ਕੌਣ ਸ਼ਾਮਲ ਕੀਤਾ ਗਿਆ ਜੀ ਉਹ ਦੱਸ ਦਿਓ ਭਵਨ ਸਾਹਿਬ ਹਾਂ ਜੀ ਜਿਹੜਾ ਤੁਸੀਂ ਕਿਉਂਕਿ ਤੁਸੀਂ ਵੀ ਪ੍ਰੈਸ ਦੇਖਿਆ ਹੋਊਗਾ ਅਸੀਂ ਉੱਥੇ ਬੋਲੇ ਆ ਅਸੀਂ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਨਾਲ ਵੀ ਸੰਪਰਕ ਕੀਤਾ ਉਹਨਾਂ ਨੂੰ ਵੀ ਕਿਹਾ ਕਿ ਤੁਹਾਡੇ ਨਾਲ ਖੜੇ ਜਿੱਦ ਤੱਕ ਆਊਗਾ ਅਸੀਂ ਖੜੇ ਹੋਵਾਂਗੇ ਪਰ ਇਹ ਹਰ ਇੱਕ ਬੰਦੇ ਤੇ ਝੂਠ ਬੋਲਦੇ ਆ ਜਦੋਂ ਇਹਨਾਂ ਨਾਲ ਖੜੋ ਇਹਨਾਂ ਨਾਲ ਮੀਟਿੰਗਾਂ ਕਰੋ ਇਹਨਾਂ ਨੂੰ ਘਰ ਸੱਦੋ ਇਹਨਾਂ ਦੇ ਘਰ ਜਾਓ ਫੇਰ ਤਾਂ ਸਾਰੇ ਦੋ ਤੋਤੇ ਆ ਜਦੋਂ ਅਸੀਂ ਪੰਥ ਦੀ ਗੱਲ ਕਰੀਏ ਪੰਥ ਨਾਲ ਹੋਏ ਧੱਕੇ ਦੀ ਗੱਲ ਕਰੀਏ ਤੇ ਫਿਰ ਇਹਨਾਂ ਚੋਰ ਦੱਸਦੇ ਆ ਉਹਨਾਂ ਨੇ ਇਹ ਨਹੀਂ ਕਿਹਾ ਕੋਈ ਗੱਲ ਨਹੀਂ ਕੀਤੀ ਇਹ ਕਹਿ ਵੀ ਕਿਹਾ ਨਾਲ ਕਹਿੰਦਾ ਇਹ ਚੋਲਿਆਂ ਦੇ ਵਿੱਚ ਚੋਰ ਆ ਕਿਹੜੀ ਚੋਰੀ ਕਰ ਲਈ ਅਸੀਂ ਅਸੀਂ ਤੇ ਅਦਾ ਅਦਾ ਪਰਿਵਾਰ ਸ਼ਹੀਦ ਕਰਵਾਇਆ ਚੋਰੀ ਦੱਸ ਕੀ ਕਰ ਲਈ ਅਸੀਂ ਸੀਸਾ ਸਿੰਗਾ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕਿਸੇ ਵੀ ਕੇਸ ਨੂੰ ਲੈ ਕੇ ਰਾਜਗੁਰੂ ਨੂੰ ਲੈ ਕੇ ਕੌਂਕੀ ਸਾਹਿਬ ਲੈ ਕੇ ਕੀ ਕਰਨ ਦੇਖੋ ਅਸੀਂ ਅਸੀਂ ਇੱਕ ਇੱਕ ਟਾਰਗੇਟ ਰੱਖਿਆ ਹੈ ਕਿ ਜੇ ਅਸੀਂ ਜੱਥੇਦਾਰ ਕੌਕੇ ਸਾਹਿਬ ਦੇ ਕੇਸ ਦੇ ਵਿੱਚ ਇਨਸਾਫ ਲੈ ਲਿਆ ਤੇ ਇਹ ਬਾਕੀ ਜਿੰਨੇ ਇੱਥੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਜਿਨ੍ਹਾਂ ਤੇ ਤਸ਼ੱਦਦ ਹੋਇਆ ਹੈ ਜਿਨ੍ਹਾਂ ਨੇ ਕਤਲ ਕੀਤੇ ਗਏ ਆ ਉਹਨਾਂ ਦਾ ਵੀ ਇਨਸਾਫ ਦਾ ਰਸਤਾ ਖੁੱਲੂਗਾ ਤੇ ਸਾਡੀ ਇੱਕ ਮੰਗ ਹੈ ਕਿ 30-30 ਸਾਲ ਤੋਂ ਜਿਹੜੇ ਸਾਡੇ ਸਿੰਘ ਜੇਲ੍ਹਾਂ 'ਚ ਬੈਠੇ ਆ ਜੱਥੇਦਾਰ ਜਗਤਾਰ ਸਿੰਘ ਹਵਾਰਾ ਹੈ ਭਾਈ ਰਾਜੋਣਾ ਹੈ ਇਸੇ ਤਰ੍ਹਾਂ ਭਾਈ ਗਰਮੀਤ ਸਿੰਘ ਪਿਉਰਾ ਹੈ ਪਿਉਰੇ ਹੁਣੀ ਪਰਮਜੀਤ ਹੁਣੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਖੋ ਇਪੋ ਸਤਵੀਂ ਸਟੇਟ ਜਾ ਕੇ ਸੁੱਟਿਆ ਹੋਇਆ ਕੀ ਉਹਨੇ ਗ੍ਰਾਹ ਕੀਤਾ ਸੀ ਇਹ ਸਾਰੀ ਆਵਾਜ਼ ਆ ਇਹਦਾ ਇੱਕ ਰਾਹ ਖੁੱਲੂਗਾ ਜਦੋਂ ਅਸੀਂ ਇਹ ਇਨਸਾਫ ਲੈ ਕੇ ਤੁਰਾਂਗੇ ਨਾ ਜਦੋਂ ਇਹ ਇਨਸਾਫ ਮਿਲੇਗਾ ਤੇ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਵੀ ਵਧੂਗਾ ਕਿ ਅਸੀਂ ਬਾਕੀ ਵੀ ਜਿਨ੍ਹਾਂ ਨਾਲ ਧੱਟਾ ਹੋਇਆ ਉਹਦੇ ਇਨਸਾਫ ਦੀ ਮੰਗ ਕਰਾਂਗੇ ਠੀਕ ਹੈ ਜੀ ਆ ਗੱਲ ਇਹ ਰਣਨੀਤੀ ਬੜੀ ਸਪਸ਼ਟ ਹੈ ਅਸੀਂ ਇੱਕ ਪੰਜ ਸਤਾ ਦਬਾਅ ਪਾਵਾਂਗੇ ਤੁਹਾਡੇ ਸਾਹਮਣੇ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਸਿੰਘ ਸਾਹਿਬਾਨਾ ਨੇ ਇੱਕ ਫੈਸਲਾ ਲਿਆ ਸੀ ਜ ਜਿਹਦੇ ਵਿੱਚ ਰਾਮ ਰਹੀਮ ਨੂੰ ਇਹਨਾਂ ਨੇ ਕਲੀਨ ਚਿੱਟੜ ਦਿੱਤੀ ਸੀ ਜਦੋਂ ਪੰਥ ਦਾ ਦੇਸ਼ ਦੇਸ਼ ਵਿੱਚੋਂ ਦਬਾਵ ਵਧਿਆ ਚਿੱਠੀਆਂ ਆਈਆਂ ਮਤੇ ਆਏ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਅਸੀਂ ਮਾਫੀ ਦਿੱਤੀ ਸੀ ਪੰਥ ਨੇ ਉਹਨੂੰ ਪ੍ਰਮਾਨ ਨਹੀਂ ਕੀਤਾ ਅਸੀਂ ਉਹਨੂੰ ਵਾਪਸ ਲੈਨੇ ਆ ਤੁਸੀਂ ਦੇਖੋਗੇ ਜਿਵੇਂ ਪੰਥ ਦਾ ਦਬਾਵ ਵਧੂਗਾ ਪੰਥ ਦੇ ਮਤੇ ਆਉਣਗੇ ਪੰਥ ਦੀ رائے ਸਿੰਘ ਸਾਹਿਬ ਕੋਲ ਆਊਗੀ ਕਿਉਂਕਿ ਸਿੰਘ ਸਾਹਿਬ ਪੰਥ ਦਾ ਹੈ ਸਿੰਘ ਸਾਹਿਬ ਕਿਸੇ ਧੜੇ ਦਾ ਨਹੀਂਗਾ ਸਿੰਘ ਸਾਹਿਬ ਨੂੰ ਸੋਚਣਾ ਪਏਗਾ ਕਿ ਇਹ ਜੋ ਸਾਡੇ ਕੋਲੇ ਮਤੇ ਆ ਰਹੇ ਆ ਸਾਡੇ ਕੋਲ ਸਲਾਹ ਆ ਰਹੀ ਹੈ ਸਾਡੇ ਕੋਲੇ ਜਿਹੜੀਆਂ ਇਹ ਗੁਰਮਤੇ ਸੰਗਤਾਂ ਕਮੇਟੀਆਂ ਪ੍ਰਬੰਧਕ ਕਮੇਟੀਆਂ ਪੰਚਾਇਤਾਂ ਭੇਜ ਰਹੀਆਂ ਸੰਤ ਸਮਾਜ ਭੇਜ ਰਿਹਾ ਸਾਡੇ ਕੋਲੇ ਜੋ ਕਿਸਾਨ ਜੁਨੀਆ ਭੇਜ ਰਹੀਆਂ ਤੇ ਕੌਣ ਨੇ ਇਸ ਕਰਕੇ ਇਹਨਾਂ ਨੂੰ ਇਹ ਜਿਹੜਾ ਪੰਥ ਰਤਨ ਤੇ ਫਖਰੇ ਕੌਮ ਹੈ ਇਹ ਵਾਪਸ ਲੈਣਾ ਹੀ ਪਏਗਾ ਸਿੰਘ ਸਾਹਿਬ ਜੀ ਨਾ ਅੱਜ ਸਾਰੇ ਸੰਘਰਸ਼ ਦੀ ਰੂਪਰੇਖਾ ਨਿਕਲ ਲਈ ਉਨ੍ਹਾਂ ਚ ਫਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਹੇਦਾਰ ਸਿੰਘ ਸਾਹਿਬ ਭਾਈ ਤਸ਼ਵੀਰ ਸਿੰਘ ਜੀ ਤੋਂ ਆਪਣੀ ਜੀ ਕਰਦਾ ਮਾਰਦਾ ਮੈਂ ਭਾਈ ਸਾਹਿਬ ਭਾਈ ਮੁਹਕਮ ਸਿੰਘ ਜੀ ਭਾਈ ਮਨਜੀਤ ਸਿੰਘ ਜੀ ਭੋਮਾ ਸਰਦਾਰ ਪਾਲ ਸਿੰਘ ਜੀ ਫਰਾਂਸ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਸਰਦਾਰ ਗੁਰਦੀਪ ਸਿੰਘ ਜੀ ਟੈਂਡਾ ਭਾਈ ਸਤਨਾਮ ਸਿੰਘ ਜੀ ਮਨਾਵਾ ਭਾਈ ਬਲਵਿੰਦਰ ਸਿੰਘ ਜੀ ਤੇ ਭਾਈ ਪਰਪੂਰ ਸਿੰਘ ਜੀ ਤਾਂਦਰਾ ਇਹਨਾਂ ਦੇ ਨਾਂ ਜਿਹੜੇ ਆ ਸ਼ਾਮਲ ਕੀਤੇ ਗਏ ਆ ਤੇ ਉਹ ਤੁਹਾਨੂੰ WhatsApp ਤੇ ਵੀ ਅਸੀਂ ਇਹ ਨਾ ਸਾਰੇ ਜਿਹੜੇ ਆ ਭੇਜ ਦਾਂਗੇ ਇਹ ਸਾਰੇ ਸੰਘਰਸ਼ ਦੀ ਰੂਪਰੇਖਾ ਲਿਖਣਗੇ ਤੇ ਜਿਹੜਾ 10 ਫਰਵਰੀ ਨੂੰ ਨਮੈਂਦਾ ਇਕੱਠ ਹੋ ਰਿਹਾ ਵਾ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵਕੀਲ ਸਾਹਿਬਾਨ ਸਿੱਖ ਬੁੱਧੀਜੀਵੀ ਮਨੁੱਖੀ ਅਧਿਕਾਰ ਸੰਗਠਨ ਤੇ ਕਿਸਾਨ ਜਥੇਬੰਦੀਆਂ ਸਾਰਿਆਂ ਨਾਲ ਸੰਤ ਮਹਾਂਪੁਰਖ ਸਾਰਿਆਂ ਨਾਲ ਤਾਲਮੇਲ ਕਰਕੇ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਵੱਡਾ ਨਮੈਂਦਾ ਇਕੱਠ ਹੋਵੇਗਾ ਅੱਜ ਕੁਛ ਜੇ ਤੇ ਬੰਦੀਆਂ ਆਈਆਂ ਸੀ ਕੁਛ ਜਿਹੜੀਆਂ ਰਹਿ ਗਈਆਂ ਉਹਨਾਂ ਦੇ ਰਹਿਣ ਲਈ ਇਹ ਜਿਹੜਾ ਵਾਤਾਫਰ ਮੀਰੀ ਦਾ ਨਮਾਇਦਾ ਕੱਠ ਜਿਹੜਾ ਬੁਬਲਾਇਆ ਠੀਕ ਹੈ ਜੀ ਅੱਜ ਕਿਹ ਕੀ ਕਰਦਾ ਬਹੁਤ ਜਿਆਦਾ ਹੋਊ ਨਾ ਕਿ ਅੱਜ

ਅੱਜ ਜੋ ਪੰਥਕ ਰਮਿੰਦੇ ਜਥੇਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ ਉਹ ਸ਼ਹੀਦ ਭਾਈ ਕਰਦੇਵ ਸਿੰਘ ਜੀ ਕੌਕੇ ਸਾਫਕਾ ਜਿਸਦਰ ਸਿੰਘ ਅਕਾਲ ਤਖਤ ਸਾਹਿਬ ਉਹਨਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਜੋ ਉਹਨਾਂ ਤੇ ਤਸ਼ੱਦਦ ਹੋਇਆ ਜਿਵੇਂ ਉਹਨਾਂ ਨੂੰ ਕਤਲ ਕੀਤਾ ਗਿਆ ਪਗੋੜਾ ਕਰਾਰ ਦਿੱਤਾ ਗਿਆ ਜੋ ਉਹ ਤਵਾੜੀ ਰਿਪੋਰਟ ਆਈ ਉਹ ਰੋਬੋਟ ਨੂੰ ਦਬਾ ਕੇ ਰੱਖਿਆ ਗਿਆ ਇਨੀਆਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਹੋਈ ਹੈ ਬੀਗਾਂ ਕੀ ਕਰਨਾ ਚਾਹੀਦਾ ਹੈ ਕਿਵੇਂ ਇਸ ਨੂੰ ਸਾਰੀ ਪਬਲਿਕ ਨੂੰ ਸਾਰੇ ਪੰਥ ਨੂੰ ਇਸ ਚੀਜ਼ ਤੋਂ ਕਿਵੇਂ ਗਿਆਤ ਕਰਨਾ ਚਾਹੀਦਾ ਹੈ ਅਤੇ ਕਿਵੇਂ ਇਨਸਾਫ ਲੈਣ ਵਾਸਤੇ ਸਾਨੂੰ ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ ਕਿਹੋ ਜਿਹੇ ਅਪਰਾਲੇ ਕਰਨੇ ਚਾਹੀਦੇ ਆ ਇਹਦੇ ਤੇ ਵਿਚਾਰਾ ਹੋਈਆਂ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਆ ਇਹਨਾਂ ਦਾ ਅਸੀਂ ਚਾਹਾਂਗੇ ਕਿ ਦੋਵਾਂ ਦਾ ਤਾਲਮਿਲ ਹੋਵੇ ਤੇ ਇਹਦੇ ਨਾਲ ਹੋਰ ਵੀ ਜਿਹੜੇ ਵਕੀਲ ਐ ਉਹ ਪੰਥਕ ਨਮਾਇਦਿਆਂ ਦੀ ਰਾਇ ਹੈ ਕਿ ਹੋਰ ਵਕੀਲਾਂ ਦੀ ਨਾਲ ਰਾਇ ਲੈ ਕੇ ਵੀ ਇੱਕ ਸਾਂਝਾ ਗਰੁੱਪ ਬਣਾਇਆ ਜਾਵੇ ਤਾਂ ਕਿ ਕੋਈ ਕਮੀ ਨਾ ਰਹਿ ਜਾਵੇ ਨੰਬਰ 1 ਤਾਂ ਇਹ ਗੱਲ ਹੋਈ ਐ ਦੂਸਰਾ ਅਸੀਂ ਸਿੰਘ ਸਾਹਿਬ ਜਿਹਦਰ ਸਿੰਘ ਅਕਾਲ ਤਖਤ ਸਾਹਿਬ ਭਾਈ ਰਗਵੀਰ ਸਿੰਘ ਜੀ ਨੂੰ ਅੱਜ ਫਿਰ ਅਪੀਲ ਕਰਦੇ ਆਂ ਕਿ 1 ਜਨਵਰੀ ਨੂੰ ਇੱਥੇ ਹੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਜੋ ਸ੍ਰੀ ਅਕਾਲ ਤਖਸਾਲ ਸਾਹਿਬ ਵੱਲੋਂ ਅੰਤਰਤਨ ਅਤੇ ਫਖਰੇ ਕੌਮ ਦੋ ਓਵਾਰਡ ਦਿੱਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਸ ਦੇ ਲਈ ਉਹ ਡਿਜ਼ਰਵ ਕਰਦੇ ਹੋਣ ਕਿ ਉਹਨਾਂ ਨੂੰ ਇਹੋ ਜਿਹੇ ਵੱਡੇ ਓਵਾਰਡ ਦਿੱਤੇ ਜਾਣ ਉਹਨਾਂ ਦੇ ਸਮੇਂ ਦੇ ਵਿੱਚ ਹੀ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਰਿਪੋਰਟ ਆ ਗਈ ਸੀ ਤੇ ਨਮਾਇंदे ਵੀ ਮਿਲਦੇ ਰਹੇ ਪੰਥ ਦੇ ਬਾਰ ਬਾਰ ਉਹਨਾਂ ਨੂੰ ਜਾ ਕੇ ਕਿ ਰਿਪੋਰਟ ਨੂੰ ਜਨਤਵੀ ਕਰੋ ਤੇ ਇਹਦੇ ਤੇ ਐਕਸ਼ਨ ਵੀ ਕਰੋ ਇਹਨੂੰ ਹਰਕਤ ਵਿੱਚ ਲਿਆਓ ਦੋਸ਼ੀਆਂ ਨੂੰ ਸਜ਼ਾਵਾ ਦਿਓ ਪਰ ਇਹ ਕੁਝ ਨਹੀਂ ਹੋ ਸਕਿਆ ਸੋ ਇਸ ਵਾਸਤੇ ਸਿੰਘ ਸਾਹਿਬ ਜੀ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਆ ਕਿ ਸਾਡੇ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂਕੇ ਦੀਆਂ ਗੁਰਦੁਆਰਾ ਸਮੈਤ ਦੇ ਗੁਰਦੁਆਰਾ ਸਭ ਦੀ ਕਮੇਟੀ ਨੇ ਹੋਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਕੇਂਦਰੀ ਸਿਰ ਗੁਰੂ ਸਿੰਘ ਸਭਾ ਨੇ ਬਹੁਤ ਸਾਰੀਆਂ ਜੋ ਬਿਨੇ ਪੱਤਰ ਲੈਟਰ ਭੇਜੇ ਐ ਸਿੰਘ ਸਾਹਿਬ ਜੀ ਨੂੰ ਅਤੇ ਹੋਰ ਵੀ ਭੇਜ ਰਹੇ ਨੇ ਕਿ ਤੁਸੀਂ ਇੱਥੇ ਕਾਰਵਾਈ ਕਰੋ ਉਹਦੇ ਤੋਂ ਫਖਰੇ ਕੌਮ ਜੋ ਅਤੇ ਜੋ ਪੰਥ ਰਤਨ ਵਾਰ ਦਿੱਤੇ ਗਏ ਉਹਨੂੰ ਵਾਪਸ ਲਾਓ ਸਿੰਘ ਸਾਹਿਬ ਇੱਥੇ ਜਲਦੀ ਕਾਰਵਾਈ ਕਰਨ ਅਤੇ ਪੰਥ ਨੂੰ ਦੱਸਣ ਕਿ ਕਦੋਂ ਤੱਕ ਕਾਰਵਾਈ ਕਰਨਗੇ ਇਹ ਅਸੀਂ ਅਪੀਲ ਕਰਦੇ ਆ ਨੰਬਰ 1 ਤਾਂ ਦੂਸਰਾ ਇਸ ਨੂੰ ਅਸੀਂ ਸੰਸਾਰ ਪੱਧਰ ਤੇ ਲਿਜਾਣ ਵਾਸਤੇ ਪ੍ਰੋਗਰਾਮ ਲਿਖੇ ਆ ਪੰਥਕ ਜਥੇਬੰਦੀਆਂ ਨੇ ਕਿ ਅਗਾ ਅਸੀਂ ਕੀ ਕਰਨਾ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਪੰਥਕ ਨਮਾਇੰਦਾ ਇਕੱਠ ਰੱਖਿਆ ਗਿਆ ਜਿੱਦੇ ਤੇ ਖੁੱਲੀ ਵਿਚਾਰ ਚਰਚਾ ਹੋਵੇਗੀ ਕਿ ਸਾਨੂੰ ਅਗਾ ਕੀ ਕਰਨਾ ਚਾਹੀਦਾ ਹੈ ਕਿਵੇਂ ਅਸੀਂ ਇਨਸਾਫ ਲੈ ਸਕਦੇ ਹਾਂ ਉਹਦੇ ਵਿੱਚ ਜੱਜ ਸਾਹਿਬਾਨ ਰਿਟਾਇਰਡ ਅਤੇ ਹੋਰ ਬੁੱਧੀਜੀਵੀ ਵਕੀਲ ਪ੍ਰੋਫੈਸਰ ਸਹਿਬਾਨ ਅਤੇ ਪੰਜਾਬ ਤੋਂ ਬਾਹਰੋਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ ਔਰ ਜਾ ਕੇ ਵੀ ਸੱਦਾ ਦੇਵਾਂਗੇ ਇਹ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਜਿਹੜੀ ਹੈ ਇੱਕ ਨਮੈਂਦਾ ਇਕੱਠ ਰੱਖਿਆ ਗਿਆ ਹੈ ਅਤੇ ਇੱਕ ਅਸੀਂ ਜਿਹੜਾ ਮਾਰਚ ਹੈ ਜਿਹਨੂੰ ਅਸੀਂ ਇਨਸਾਫ ਮਾਰਚ ਕਰ ਲਈਏ ਜਾਂ ਇੱਕ ਸਿੰਘਾਂ ਦੀ ਵਿਚਾਰ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ 'ਚ ਲਿਖਿਆ ਹੈ ਇਤੀ ਮਾਰ ਪਈ ਕਰਨਾ ਨੇ ਕਹ ਤੈਂ ਕਿ ਦਰਦ ਨਾ ਆਇਆ ਇਸ ਸਲੋਗਨ ਥੱਲੇ ਅਸੀਂ ਬਾਣੀ ਦਾ ਆਸਰਾ ਲੈ ਕੇ ਗੁਰਦੁਆਰਾ ਦੀਨਾ ਸਾਹਿਬ ਤੋਂ ਜਿੱਥੇ ਮਹਾਰਾਜ ਕਲਗੀ ਧਰਮਾਰੇ ਨੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਸੀ ਉੱਥੋਂ ਇੱਕ ਹਿਦਾਇਤ ਦੇਣ ਵਾਸਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵੀ ਪਹਿਲੀਆਂ ਸਰਕਾਰਾਂ ਵਾਂਗੂ ਸਰਦਾਰ ਭਗਵੰਤ ਸਿੰਘ ਵੀ ਉਸ ਲਿਸਟ 'ਚ ਨਾ ਆ ਜਾਣ ਕਿ ਪਹਿਲੀਆਂ ਸਰਕਾਰਾਂ ਨੇ ਬਕਤ ਸਿੰਘ ਬਾਦਲ ਜੀ ਨੇ ਅਮਨਿੰਦਰ ਸਿੰਘ ਜੀ ਨੇ ਜੰਨੀ ਜੀ ਨੇ ਇਹਨਾਂ ਵੋਟਾਂ ਦੇ ਉੱਪਰ ਕੋਈ ਅਸਰ ਨਹੀਂ ਕੀਤਾ ਅਤੇ ਨਾ ਦੋਸ਼ੀਆਂ ਨੂੰ ਸਜ਼ਾ ਦਵਾਈ ਤੇ 22-3 ਸਾਲ ਹੋ ਹੋ ਚੱਲੇ ਨੇ ਭਗਵੰਤ ਸਿੰਘ ਮਾਨ